ਤਸਵੀਰਾਂ ਤੁਹਾਡੇ ਨਾਲ ਤੇਜ਼ ਹਨੇਰ ਦੀਆਂ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਤੁਸੀਂ ਸਾਫ਼ ਦੇਖ ਰਹੇ ਹੋ, ਬੇਸ਼ੱਕ ਹਨੇਰਾ ਹੋ ਚੁੱਕਿਆ ਹੈ, ਪਰ ਹਨੇਰ ਜੋ ਤੇਜ਼ ਹਵਾਵਾਂ ਲਗਾਤਾਰ ਬਰਕਰਾਰ ਹਨ। ਤਕਰੀਬਨ 10 ਮਿੰਟ ਤੋਂ ਲਗਾਤਾਰ ਜਿਹੜੀਆਂ ਹਵਾਵਾਂ ਤੇਜ਼ ਚੱਲ ਰਹੀਆਂ ਹਨ, ਜਿਨ੍ਹਾਂ ਨਾਲ ਭਾਰੀ ਨੁਕਸਾਨ ਦਾ, ਰੁੱਖਾਂ ਦਾ ਖਮਿਆਜਾ ਵੀ ਭੁਗਤਣਾ ਪੈ ਰਿਹਾ ਹੈ ਤੇ ਹੋਰ ਵੀ ਜਿਹੜਾ ਨੁਕਸਾਨ ਹੋਣ ਦਾ ਖਮਿਆਜਾ ਦੇਖਿਆ ਜਾ ਸਕਦਾ ਹੈ, ਕਿਉਂਕਿ ਬੀਤੇ ਦਿਨ ਇੱਕ ਸੋਲਰ ਸਿਸਟਮ ਦੇ ਡਿੱਗਣ ਨਾਲ ਇੱਕ ਪਿੰਡ ਤੋਂ ਜਿਹੜਾ ਇੱਕ ਮੱਝ ਦੇ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਸੀ। ਉਸੇ ਤਰ੍ਹਾਂ ਤੇਜ਼ ਹਵਾਵਾਂ ਤੁਸੀਂ ਦੇਖ ਸਕਦੇ ਹੋ, ਬਾਰਿਸ਼ ਵੀ ਹੋਣ ਦਾ ਜਿਹੜਾ ਸੰਭਾਵਨਾ ਜਤਾਈ ਜਾ ਸਕਦੀ। ਤਸਵੀਰਾਂ ਦੇਖ ਸਕਦੇ ਹੋ ਕਿ ਤੇਜ਼ ਹਨੇਰ ਕਾਫੀ ਜਿਹੜਾ ਬਰਕਰਾਰ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਫਿਰੋਜ਼ਪੁਰ ਕਸਬੇ ਤੋਂ, ਜੋ ਕਾਫੀ ਤੇਜ਼ ਹਨੇਰ, ਤੇਜ਼ ਹਵਾਵਾਂ ਚੱਲ ਰਹੀਆਂ ਹਨ। ਜੋ ਇਸ ਤੋਂ ਪਹਿਲਾਂ ਕਾਫੀ ਰਫ਼ਤਾਰ ਭਰਿਆ ਜਿਹੜਾ ਹਨੇਰ ਸੀਗਾ ਤੇ ਰਫ਼ਤਾਰ ਭਰੀਆਂ ਹਵਾਵਾਂ ਸਨ, ਜੋ ਤਕਰੀਬਨ 20-25 ਮਿੰਟ ਪਹਿਲਾਂ ਚੱਲ ਕੇ ਹਟੀਆਂ ਹਨ। ਤਕਰੀਬਨ 7 ਵਜੇ ਦਾ ਜਿਹੜਾ ਸਮਾਂ ਸੀਗਾ, ਜਦੋਂ ਤੇਜ਼ ਹਵਾਵਾਂ ਚੱਲੀਆਂ, ਜਿਨ੍ਹਾਂ ਦੀ ਰਫ਼ਤਾਰ ਕਾਫੀ ਤੇਜ਼ ਸੀਗੀ, ਜਿਸ ਨਾਲ ਘੱਟਾ ਮਿੱਟੀ, ਧੂੜ ਮਿੱਟੀ ਜਿਹੜਾ ਇੱਕ ਵਾਰ ਤਾਂ ਅਸਮਾਨ ਦੇ ਵਿੱਚ ਫੈਲ ਗਿਆ ਤਾਂ ਕੁਝ ਵੀ ਦਿਖਾਈ ਨਹੀਂ ਦੇ ਰਿਹਾ ਸੀ। ਜੋ ਹੁਣ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੇਜ਼ ਹਵਾਵਾਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਨ੍ਹਾਂ ਨਾਲ ਕਾਫੀ ਰੁੱਖਾਂ ਦਾ ਵੀ ਨੁਕਸਾਨ ਦੱਸਿਆ ਜਾ ਰਿਹਾ ਹੈ। ਸੋ ਮੱਕੀ ਦੀ ਫਸਲ ਹਾਲੇ ਬਾਕੀ ਹੈ। ਸੋ ਬਾਰਿਸ਼ ਦੀ ਵੀ ਸੰਭਾਵਨਾ ਜਤਾਈ ਜਾ ਸਕਦੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਪੇਜ ਨੂੰ ਫੋਲੋ ਐਂਡ ਲਾਈਕ ਜ਼ਰੂਰ ਕਰਨਾ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ।